ਦੇਖੋ, ਅਹ, ਸਮੱਸਿਆਵਾਂ ਤਾਂ ਪੰਜਾਬ ਦੀ ਕਿਸਮਤ 'ਚ ਹੀ ਲਿਖੀਆਂ ਹੋਈਆਂ, ਇਤਿਹਾਸ 'ਚ ਵੀ ਆਉਂਦੀਆਂ ਰਹੀਆਂ, ਲੇਕਿਨ ਇਤਿਹਾਸ ਗਵਾਹ ਵੀ ਜਦੋਂ ਜਿੱਡੀ ਵੱਡੀ ਸਮੱਸਿਆ, ਓਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ। ਔਰ ਆ ਪਿਛਲੇ ਦਿਨਾਂ 'ਚ ਜਿਹੜੇ ਹੜ੍ਹ ਇੱਥੇ ਆਏ ਆ, ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ, ਇਸ ਹਲਕੇ ਦਾ ਹੋਇਆ। ਉਹ ਇਹਦੇ 'ਚ ਪੰਜਾਬ ਸਰਕਾਰ ਜਿੱਥੇ ਆਪਦਾ ਕੰਮ ਕਰ ਰਹੀ ਹੈ, ਮੰਤਰੀ, ਸੰਤਰੀ, ਸਾਰੇ ਅਫਸਰ ਸਾਹਿਬਾਨ, ਸਾਰੇ ਡਿਪਾਰਟਮੈਂਟ ਲੱਗੇ ਹੋਏ ਆ, ਉੱਥੇ ਬੜੀ ਵੱਡੀ ਕੰਟਰੀਬਿਊਸ਼ਨ ਇੱਥੇ ਅਕਾਲ ਪੁਰਖ ਕੀ ਫੌਜ, ਖਾਲਸਾ ਏਡ ਸਰਦਾਰ ਰਵੀ ਸਿੰਘ ਹੋਰਾਂ ਵੱਲੋਂ ਇੱਥੇ ਪਹੁੰਚ ਰਹੀ ਹੈ। ਸੱਤ ਪਿੰਡ ਅੱਜ ਇਹਨਾਂ ਨੇ ਅਡਾਪਟ ਵੀ ਕਰ ਲਏ ਆ। ਐਡਮਿਨਿਸਟ੍ਰੇਸ਼ਨ ਨੂੰ ਕਹਿ ਦਿੱਤਾ ਵੀ ਉੱਥੋਂ ਦੀ ਜਿਹੜੀ ਅੱਡ ਅੱਡ ਤਰ੍ਹਾਂ ਦੀ ਜਿਹੜੀਆਂ ਉੱਥੇ ਲੋੜ ਹੈ, ਜਿਸ ਤਰ੍ਹਾਂ ਦੀ ਮਦਦ ਦੀ, ਉਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਡਾਟਾਬੇਸ ਬਣਾ ਕੇ ਦੇ ਦੇਣ ਤਾਂ ਕਿ ਉਹ ਮਦਦ ਕਰਵਾਈ ਜਾ ਸਕੇ। ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ, ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ, ਐਨਜੀਓਜ਼ ਵੱਲੋਂ ਵੀ ਕਰਾਇਆ ਜਾ ਰਿਹਾ। ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਤਾਂ ਆਪਣਾ ਫਰਜ਼ ਸੀ, ਲੇਕਿਨ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਗੱਲੋਂ ਪਿੱਛੇ ਨਹੀਂ ਹਟੇ। ਨਾ ਇੱਥੇ ਕੋਈ ਧਰਮ ਦਾ ਵਖਰੇਵਾਂ, ਨਾ ਕਿਸੇ ਕੋਈ ਹੋਰ ਤਰ੍ਹਾਂ ਦਾ ਵਖਰੇਵਾਂ, ਸਾਰਿਆਂ ਨੇ ਅੱਗੇ ਆ ਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਨੇ ਏਕਤਾ ਦਾ ਪ੍ਰਗਟਾਵਾ ਕਰਦਿਆਂ ਹੋਇਆਂ। ਔਰ ਮੈਨੂੰ ਲੱਗਦਾ ਵੀ ਕੋਈ ਪਿੰਡ ਪੰਜਾਬ ਦਾ ਇਸ ਲਈ ਬਚਿਆ ਨਹੀਂ ਹੋਏਗਾ ਜਿੱਥੋਂ ਹਾਅ ਦਾ ਨਾਅਰਾ ਨਾ ਆਇਆ ਹੋਵੇ, ਜਿੱਥੋਂ ਸਪੋਰਟ ਨਾ ਆਈ ਹੋਵੇ, ਜਿੱਥੋਂ ਮਦਦ ਨਾ ਆਈ ਹੋਵੇ, ਜਿੱਥੋਂ ਨੌਜਵਾਨ ਨਾ ਆਏ ਹੋਣ। ਮੈਂ ਹੁਣ ਆਉਂਦਾ ਸੀ, ਰਸਤੇ 'ਚ ਦੇਖਿਆ ਵੀ ਲਾਈਨਾਂ ਲੱਗੀਆਂ ਹੋਈਆਂ ਟਰਾਲੀਆਂ ਦੀ ਮਾਲਵੇ ਵਾਲੇ ਪਾਸੇ। ਸੋ ਅਹ, ਇਹ ਪੰਜਾਬ ਦਾ ਠੀਕ ਹੈ, ਮੁਸੀਬਤਾਂ ਆਉਂਦੀਆਂ, ਅਸੀਂ ਰਲ ਮਿਲ ਕੇ ਇਹਨਾਂ ਮੁਸੀਬਤਾਂ ਦੇ ਹੱਲ ਵੀ ਪਾ ਰਹੇ ਹਾਂ। ਔਰ ਅ, ਜਿਹੜੀ ਮੈਡੀਕਲ ਬੜੀ ਵਧੀਆ ਅਕਾਲ ਪੁਰਖ ਦੀ ਫੌਜ ਵੱਲੋਂ ਇੱਥੇ ਇੱਕ ਮੈਡੀਕਲ ਅਸਿਸਟੈਂਸ ਵਾਸਤੇ ਵੀ ਬੂਥ ਕਾਇਮ ਕੀਤਾ ਗਿਆ, ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ। ਸੋ ਅ, ਅੱਜ ਦੇਖਦੇ ਹਾਂ ਹੋਰ ਕਿੱਥੇ ਕਿੱਥੇ। ਇੱਕ ਮੈਨੂੰ ਉਹ ਬੀਐਸਐਫ ਨੇ ਕੋਈ ਕੰਧ ਬਣਾਈ, ਉਹਦੇ ਬਾਰੇ ਪਤਾ ਲੱਗਿਆ। ਅ, ਸਰਕਾਰ ਨੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ, ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਸੀ। ਸੋ ਕੱਲ੍ਹ ਨੂੰ ਮੋਦੀ ਸਾਹਿਬ ਆ ਰਹੇ, ਮੈਂ ਕਹਿੰਦਾ ਵੀ ਉਹਦੇ ਹੱਲ ਕਰਾ ਦੇਣ। ਬਾਕੀ ਠੀਕ ਹੈ, ਉਹ ਅਫਗਾਨਿਸਤਾਨ ਨਾਲ ਹਮਦਰਦੀ ਕਰਿਆ, ਇਹ ਚੰਗੀ ਗੱਲ ਹੈ, ਸਾਰੀ ਦੁਨੀਆ 'ਚ ਕਰਨੀ ਚਾਹੀਦੀ ਹੈ। ਪੰਜਾਬ ਜਿਹਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ, ਜਿਹਦੇ ਕਰਕੇ ਅੰਨ ਪੂਰਤੀ ਹੁੰਦੀ ਹੈ ਦੇਸ਼ ਦੀ, ਅੱਜ ਲੋੜ ਹੈ ਤੇ ਸਾਡਾ ਸੱਠ ਹਜ਼ਾਰ ਕਰੋੜ ਤਾਂ ਦੇ ਹੀ ਜਾਣ ਨਾ, ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਉਹ ਵੀ ਦੇਖ ਲਾਂਗੇ ਆਪਾਂ, ਜਿਹੜਾ ਘਰਾਂ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ, ਵਿਚਾਰੇ ਮਜ਼ਦੂਰ, ਖੇਤ ਮਜ਼ਦੂਰ ਵਿਚਾਰੇ, ਉਹਨਾਂ ਦਾ ਉਹਨਾਂ ਦਾ ਅ, ਰੋਟੀ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ, ਲੇਕਿਨ ਜਿਹੜਾ ਸੱਠ ਹਜ਼ਾਰ ਕਰੋੜ ਹੈ ਉਹ ਜ਼ਰੂਰ ਲੈ ਕੇ ਆਉਣ।
ਸਰ, ਪਿੰਡ ਜਦੋਂ ਤੁਸੀਂ ਦਾ ਬੰਨ ਕਾਫੀ ਜਗ੍ਹਾ ਪਾੜ ਪਏ, ਲੋਕ ਕਹਿੰਦੇ ਉਸ ਵਕਤ ਕੋਈ ਵੀ ਨਹੀਂ ਆਇਆ, ਗੋਲੀਆਂ ਦਾ ਪਿੰਡ ਚ ਸਰ ਪਿੰਡ ਪਾਣੀ ਬਚਾ ਸਕਦੇ ਸੀਗੇ।
ਅ ਦੇਖੋ, ਜਿਹੜਾ ਹੁਣ ਪੁਰਾਣੀ ਅ, ਗੱਲ ਹੈ ਉਹ ਤਾਂ ਲੰਘ ਗਈ।
ਅੱਗੇ ਤੋਂ ਨਾ ਹੋਵੇ, ਉਹਦੇ ਵਾਸਤੇ ਆਪਾਂ ਪ੍ਰੋਪਰ ਇੰਤਜ਼ਾਮ ਕਰੀਏ। ਇਹਨਾਂ ਤੋਂ ਸੁਜੈਸ਼ਨ ਲਵਾਂਗੇ, ਸਰਕਾਰ ਤੋਂ ਵੀ ਲਵਾਂਗੇ। ਮੈਂ ਵਿਧਾਨ ਸਭਾ 'ਚ ਮੀਟਿੰਗ ਵੀ ਰੱਖੂੰਗਾ ਤਾਂ ਕਿ ਜਿਹੜੀ ਹੈ ਇਹ ਅ, ਇਸ ਤਰ੍ਹਾਂ ਦੀ ਸਮੱਸਿਆਵਾਂ ਇਹ ਹਰ ਸਾਲ ਹੀ ਆ ਜਾਂਦੀਆਂ, ਹਰ ਸਾਲ ਹੀ ਮਤਲਬ ਨੁਕਸਾਨ ਹੋ ਜਾਂਦਾ। ਸੋ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਪਰ ਜਿਹੜੇ ਕੰਟਰੋਲ ਰੂਮ ਸਰਕਾਰ ਦਾਅਵੇ ਕਰ ਰਹੀ ਕੰਟਰੋਲ ਰੂਮ ਬਣੇ ਆ, ਨੰਬਰਾਂ ਤੇ ਫੋਨ ਕਰੋ, ਇਹ ਬੰਦੇ ਕਰਦੇ ਰਹੇ ਫੋਨ, ਕੋਈ ਆਇਆ ਨਹੀਂ, ਤੁਸੀਂ ਪਿੰਡ ਰੁੜ ਗਿਆ। ਤੇ ਹੁਣ ਆਪਾਂ ਫਿਰ ਮਤਲਬ ਟਾਲ ਦੀ ਕਹਿ ਕੇ ਜੀ ਅੱਗੋਂ ਕੰਮ ਸੈੱਟ ਕਰਾਂਗੇ, ਪਿਛਲਾ ਹੋ ਗਿਆ ਜੋ ਹੋ ਗਿਆ।
ਟਾਲਣਾ ਤਾਂ ਕਾਹਨੂੰ ਹੈ, ਜਿਹਦੀ ਕਿਸੇ ਕੋਈ ਜ਼ਿੰਮੇਵਾਰੀ ਹੈ, ਤਨਖਾਹ ਲੈਂਦੇ ਉਹਨੂੰ ਟੰਗਾਂਗੇ ਵੀ, ਕੋਈ ਗੱਲ ਨਹੀਂ।
ਲੋਕਾਂ ਦਾ ਰੋਸ ਇਹੋ ਹੀ ਆ, ਜੇ ਟਾਈਮ ਨਾਲ ਕੋਈ ਆ ਜਾਂਦਾ, ਪ੍ਰਸ਼ਾਸਨ ਅਧਿਕਾਰੀ ਵੀ ਆ ਜਾਂਦਾ ਤੇ ਸ਼ਾਇਦ ਪਿੰਡ ਸਾਡਾ।
ਇਹ ਸਾਰੇ ਪਿੰਡ ਵਾਲੇ ਦੇ ਕੰਟਰੋਲ ਰੂਮ ਤੇ ਫੋਨ ਕਰਦੇ, ਕਹਿੰਦੇ ਕੰਪਲੇਨ ਨੋਟ ਕਰ ਲਈ ਆ, ਲੇਕਿਨ ਸਾਨੂੰ ਵੀਡੀਓ ਬੋਲੀ ਤੱਕ ਨਹੀਂ ਮਿਲੀ, ਤੇ ਜਦੋਂ ਪਾਣੀ ਰੁੜ ਗਿਆ ਫਿਰ ਬਾਅਦ ਚ ਅਧਿਕਾਰੀ ਆਏ ਨੇ।
ਇਹ ਆਪਾਂ ਪ- ਪਤਾ ਕਰ ਲਾਂਗੇ ਜਿਹਦੀ ਜ਼ਿੰਮੇਵਾਰੀ ਜ਼ਿੰਮੇਵਾਰੀ ਫਿਕਸ ਕਰਾਂਗੇ। ਲੇਕਿਨ ਹੁਣ ਸਮਾਂ ਇਹ ਹੈ ਵੀ ਕਿਉਂਕਿ ਆ ਜਦੋਂ ਹੁਣ ਆਹ ਪਾਣੀ ਥ- ਥੱਲੇ ਜਾਊਗਾ, ਹੁਣ ਬਿਮਾਰੀਆਂ ਆਉਣਗੀਆਂ। ਹੁਣ ਵਾਲਾ ਜਿਹੜਾ ਪਸ਼ੂ ਬਿਮਾਰ ਹੋਣਗੇ, ਲੋਕ ਬਿਮਾਰ ਹੋਣਗੇ, ਇਹਨੂੰ ਆਪਾਂ ਇੱਕ ਤਰ੍ਹਾਂ ਸ- ਅਹ ਇੱਕ ਤਰ੍ਹਾਂ ਸਮੇਟ ਲਈਏ ਜਿਹੜੀ ਇਹ, ਉਸ ਤੋਂ ਬਾਅਦ ਫਿਰ ਆਪਾਂ- ਦੇਖੋ ਗੱਲ ਇਹ ਆ ਵੀ ਅਹ, ਜਿਹੜਾ ਪਾਣੀ ਨਾਲ ਨੁਕਸਾਨ ਹੋਇਆ ਉਹ ਤਾਂ ਹੋ ਗਿਆ, ਸਾਡੀ ਫਸਲ ਦਾ ਨੁਕਸਾਨ ਹੋ ਗਈ, ਲੇਕਿਨ ਉਹ ਜਦੋਂ ਰੇਤ ਵੇਖਦੇ ਤੇ ਨਾ ਸਾਡੇ ਹੌਲ ਪੈਂਦਾ ਵੀ ਅਗਲੀ ਫਸਲ ਕਿਵੇਂ ਬੀਜਾਂਗੇ।
ਨੇੜੇ ਨੇੜੇ
ਸੋ ਜਿਹਦਾ ਖੇਤ ਉਹਦੀ ਰੇਤ, ਇਹ ਬਹੁਤ ਵਧੀਆ ਪਾਲਿਸੀ ਹੈ ਪੰਜਾਬ ਸਰਕਾਰ ਦਾ। ਮੈਂ ਤਾਂ ਧੰਨਵਾਦੀ ਹਾਂ ਵੀ ਸਰਕਾਰ ਨੇ ਸਮੇਂ ਸਿਰ ਇਹ ਐਕਸ਼ਨ ਲਿਆ। ਮੈਨੂੰ ਲੱਗਦਾ ਅੱਜ ਉਹਦਾ ਅ, ਐਲਾਨ ਵੀ ਹੋ ਜਾਣਾ।
ਕਹਿੰਦੇ ਮੋਦੀ ਸਾਹਿਬ ਕੱਲ ਆ ਰਹੇ, ਜਹਾਜ਼ 'ਚ ਹੀ ਛੁਡਾ ਲੈਣਗੇ ਤੇ ਸ਼ਾਇਦ ਪੀਬੀ ਸੋਨੀ ਦੀ ਮੀਟਿੰਗ ਕਰਨਗੇ ਤੇ ਸ਼ਾਇਦ ਲੋਕਾਂ ਨੂੰ ਘੱਟ ਹੀ ਮਿਲਣਗੇ।
ਦੇਖੋ ਜੀ, ਅਸੀਂ ਤਾਂ ਜਿਹੜਾ ਆਉਂਦਾ ਅਸੀਂ ਉਹਦੀ ਇੱਜ਼ਤ ਕਰਦੇ ਹਾਂ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਲੇਕਿਨ ਉਹਨਾਂ ਨੂੰ ਆਸ ਹੈ ਵੀ ਸ- ਅਹ ਜਿੱਥੇ ਨੁਕਸਾਨ ਹੋਇਆ ਉਹਨਾਂ ਦੇ ਜ਼ਖਮਾਂ ਤੇ ਮੱਲਮ ਵੀ ਲਾ ਕੇ ਜਾਣ। ਪੰਜਾਬ ਦਾ ਜਿਹੜਾ ਸੱਠ ਹਜ਼ਾਰ ਕਰੋੜ ਰੁਪਇਆ ਆਪਾਂ ਨੱਪ ਕੇ ਬੈਠੇ, ਉਹ ਵੀ ਦੇਖ ਜਾਣ।
ਤੇ ਉਹ ਹੁਣ ਤਾਂ ਜ਼ਰੂਰ ਆ ਪੀਬੀ ਸੋਨੀ ਮੀਟਿੰਗ ਹੀ ਕਰਨੀ ਉਹਨਾਂ ਨੇ, ਸ਼ਾਇਦ ਬਾਹਰ ਲੋਕਾਂ ਨੂੰ ਨਹੀਂ ਮਿਲਣਾ ਜੀ।
ਨਹੀਂ, ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਜਿੱਥੇ ਅਹ, ਜਿਹੜਾ ਬੀਐਸਐਫ ਨੇ ਕੰਧ ਕੱਢੀ ਉਹ ਹੀ ਦੇਖ ਲੈਣ, ਇਹਦਾ ਇਹਦੇ ਹੱਲ ਕਰਾ ਦੇਣ। ਸ- ਅਹ, ਮਤਲਬ ਪੰਦਰਾਂ ਵੀਹ ਪਿੰਡਾਂ 'ਚ ਮਾਰ ਕਰਤਾ ਉਸ ਕੰਧ ਦੇ ਕਰਕੇ ਪਾਣੀ ਨੇ। ਹਾਂ, ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਲੈਣੀ ਚਾਹੀਦੀਆਂ। ਸੋ ਤੁਹਾਡੇ ਰਾਹੀਂ ਵੀ ਦੇਖ ਲੈਣ, ਉਹ ਟੀਵੀ ਤੇ ਹੁਣ ਖਬਰ ਜਾਊਗੀ, ਉਹ ਦੇਖ ਲੈਣ ਤੇ ਇਹਨੂੰ ਠੀਕ ਕਰਾ ਦੇਣ। ਤੁਹਾਡਾ ਧੰਨਵਾਦ ਜਿਹੜਾ।